ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਗੱਲ ਕਰਾਂਗੇ ਕਿ ਕੱਲ੍ਹ ਦਿਨ ਜੇਠਾ ਵੀਰਵਾਰ ਵੀ ਹੈ ਤੇ ਬਹੁਤ ਹੀ ਵਧੀਆ ਦਿਨ ਹੈ। ਇੱਕ ਤਾਂ ਹੈ ਵੀਰਵਾਰ, ਦੂਸਰਾ ਹੈ ਵੀ ਜੇਠਾ ਤੇ ਤੀਸਰਾ ਕੀ ਹੈ ਕਿ ਜੇਠੇ ਵੀਰਵਾਰ ਦੀ ਹੀ ਗਿਆਰ੍ਹਵੀਂ ਹੈ। ਸੋ ਕੱਲ੍ਹ ਦਾ ਦਿਨ ਜੋ ਹੈ ਬਹੁਤ ਹੀ ਰਹਿਮਤਾਂ ਭਰਿਆ ਹੈ। ਸੋ ਜੇਕਰ ਅਸੀਂ ਸਹੀ ਢੰਗ ਨਾਲ ਇਸ ਦਿਨ ਦੀ ਸ਼ੁਰੂਆਤ ਕਰੀਏ, ਪੂਰਾ ਦਿਨ ਹੀ ਕੱਲ੍ਹ ਦਾ ਅਸੀਂ ਆਪਣੇ ਪੀਰੋ ਮੁਰਸ਼ਿਦ ਨੂੰ ਦੇ ਦਈਏ, ਉਹਨਾਂ ਦੀ ਇਬਾਦਤ ਵਿੱਚ ਆਪਣੀ ਰੂਹ ਨੂੰ ਦਈਏ, ਤਾਂ ਫਿਰ ਰੰਗ ਚੜ੍ਹਦੇ ਆ।
ਜੇਕਰ ਭਿੱਜਣ
ਸੋ ਜਿਹਨੂੰ ਉਸ ਮਾਲਕ ਦਾ ਰੰਗ ਚੜ੍ਹ ਜਾਂਦਾ ਹੈ, ਫਿਰ ਉਹ ਉਹਦੇ ਨਾਮ ਵਿੱਚ ਹੀ ਆਪਣੇ ਆਪ ਨੂੰ ਰੰਗਿਆ ਦੇਖਣਾ ਚਾਹੁੰਦਾ ਹੈ। ਸੋ ਕਿਉਂਕਿ ਉਹਨਾਂ ਦੇ ਨਾਮ ਵਿੱਚ ਨਸ਼ਾ ਹੀ ਇੰਨਾ ਹੈ, ਉਹਨਾਂ ਦੀ ਭਗਤੀ ਵਿੱਚ ਨਸ਼ਾ ਹੀ ਇੰਨਾ ਹੈ ਕਿ ਇਹ ਦੁਨਿਆਵੀ ਨਸ਼ੇ ਫਿਰ ਚੰਗੇ ਨਹੀਂ ਲੱਗਦੇ। ਸੋ ਜਿਹੜਾ ਇਨਸਾਨ ਇੱਕ ਵਾਰ ਸ਼ੁਰੂਆਤ ਕਰ ਲਵੇ ਕਿ ਮੈਂ ਇਹ ਨਸ਼ੇ ਛੱਡਣੇ ਆ ਤੇ ਮੈਂ ਚੰਗਾ ਕਰਮ ਕਰਨਾ, ਸੇਵਾ ਸਿਮਰਨ ਕਰਨੀ ਹੈ, ਫਿਰ ਉਹ ਪਰਮਾਤਮਾ ਆਪਣੇ ਚਰਨਾਂ ਵਿੱਚ ਉਸ ਰੂਹ ਨੂੰ ਥਾਂ ਦੇ ਦਿੰਦਾ ਹੈ ਜਿਹੜੀ ਰੂਹ ਉਹਦੇ ਨਾਮ ਵਿੱਚ ਆਪਣੇ ਆਪ ਨੂੰ ਰੰਗਣਾ ਚਾਹੁੰਦੀ ਹੈ।
ਤਾਂ
ਸੋ ਕੱਲ੍ਹ ਦਾ ਦਿਨ ਜੇਠਾ ਵੀਰਵਾਰ ਹੈ ਤੇ ਗਿਆਰ੍ਹਵੀਂ ਸ਼ਰੀਫ ਵੀ ਹੈ। ਸੋ ਜੇਕਰ ਇਸ ਦਿਨ ਤੇ ਪੀਰਾਂ ਦੇ ਨਾਮ ਦਾ ਇੱਕ ਵਰਤ ਰੱਖਿਆ ਜਾਵੇ ਤਾਂ ਹੋਰ ਵੀ ਜ਼ਿਆਦਾ ਇਹ ਵਧੀਆ ਦਿਨ ਹੋ ਸਕਦਾ ਹੈ। ਸੋ ਅਸੀਂ ਹੋਰ ਵੀ ਜ਼ਿਆਦਾ ਕਿਰਪਾ ਉਸ ਮਾਲਕ ਦੀ ਲੈ ਸਕਦੇ ਹਾਂ ਕਿ ਸਾਰਾ ਦਿਨ ਜਦੋਂ ਅਸੀਂ ਵਰਤ ਰੱਖਾਂਗੇ ਤਾਂ ਫਿਰ ਧਿਆਨ ਜੋ ਹੈ ਉਹ ਸਾਡਾ ਸਾਡੇ ਪੀਰੋ ਮੁਰਸ਼ਿਦ ਦੀ ਤਰਫ ਲੱਗੇਗਾ, ਕਈ ਦੁੱਖਾਂ ਤਕਲੀਫਾਂ ਤੋਂ ਛੁਟਕਾਰਾ ਵੀ ਮਿਲ ਜਾਵੇਗਾ।
ਕਿਉਂਕਿ ਤਾਂ
ਸੋ ਇਸ ਕਰਕੇ ਹਮੇਸ਼ਾ ਹੀ ਤਾਂ ਇਸ ਗੱਲ ਦੀ ਹੀ ਕਰਦੇ ਰਹਿਣਾ ਚਾਹੀਦਾ ਕਿ ਹਰ ਦਿਨ ਵਿੱਚ ਅਸੀਂ ਆਪਣੇ ਮਾਲਕ ਨੂੰ ਦੇਖੀਏ ਤੇ ਪਾਉਣ ਦੀ ਇੱਛਾ ਰੱਖੀਏ।
ਕੋਸ਼ਿਸ਼
ਸੋ ਬਾਕੀ ਵੀਰਵਾਰ ਦਾ ਕੁਛ ਅਲੱਗ ਹੀ ਸਮਾਂ ਹੁੰਦਾ ਹੈ, ਅਲੱਗ ਹੀ ਟਾਈਮ ਹੁੰਦਾ ਹੈ, ਜਿਸ ਦਿਨ ਉਸ ਮਾਲਕ ਦੀ ਕਿਰਪਾ ਵੱਧ ਜਾਂਦੀ ਹੈ। ਕਿਉਂ ਵੱਧ ਜਾਂਦੀ ਹੈ? ਕਿਉਂਕਿ ਫਕੀਰਾਂ ਨਾਲ ਜੁੜੀਆਂ ਹੋਈਆਂ ਰੂਹਾਂ ਜਦੋਂ ਉਸ ਪੀਰ ਨੂੰ ਇੱਕ ਦਿਨ ਵਿੱਚ ਹੀ ਉਹ ਸਾਰੀਆਂ ਰੂਹਾਂ ਯਾਦ ਕਰਦੀਆਂ ਆ ਤੇ ਉਸ ਦਿਨ ਦੀ ਮਾਨਤਾ ਜੋ ਹੈ ਉਹ ਵੱਧ ਜਾਂਦੀ ਹੈ।
ਪੀਰਾਂ
ਤੇ ਇੱਥੇ ਆਪਾਂ ਗੱਲ ਮੇਨ ਵਿਸ਼ੇ ਵੱਲ ਨੂੰ ਚੱਲਾਂਗੇ ਕਿ ਵਰਤ ਜੇਕਰ ਕੱਲ੍ਹ ਦਾ ਰੱਖਣਾ ਹੈ ਤਾਂ ਕਿਸ ਤਰ੍ਹਾਂ ਰੱਖਣਾ ਹੈ, ਸੋ ਕੀ ਕਰਨਾ ਚਾਹੀਦਾ ਹੈ। ਸੋ ਪਹਿਲਾਂ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਇੱਥੇ ਜੋ ਪਹਿਲੀ ਇੱਕ ਕਮੈਂਟ ਹੈ, ਇਹ ਲਿਖਦੇ ਆ ਕਿ ਦੀਦੀ ਜੀ ਸਵੇਰੇ ਵੀਰਵਾਰ ਦੇ ਦਿਨ ਜਾਣੀ ਕਹਿੰਦੇ ਕਿ ਸੁਪਨਾ ਆਇਆ, ਸੁਪਨੇ ਦੇ ਵਿੱਚ ਕਾਲੇ ਰੰਗ ਦਾ ਦਰਵੇਸ਼ ਦਿਸਿਆ ਤੇ ਨਾਲ ਛੋਟੇ ਛੋਟੇ ਦੋ ਬੱਚੇ ਵੀ ਦਿਸੇ।
ਕਿ
ਸੋ ਦੇਖੋ, ਜਦੋਂ ਵੀ ਸਾਨੂੰ ਸੁਪਨੇ ਦੇ ਵਿੱਚ ਖਾਸ ਕਰਕੇ ਜਿਹੜਾ ਦਿਨ ਹੀ ਉਹਨਾਂ ਦਾ ਹੈ, ਪੀਰਾਂ ਫਕੀਰਾਂ ਦਾ ਦਿਨ ਹੈ ਵੀਰਵਾਰ ਦਾ, ਤੇ ਵੀਰਵਾਰ ਦੇ ਦਿਨ ਹੀ ਕਾਲੇ ਦਰਵੇਸ਼ ਦੇ ਦਰਸ਼ਨ ਹੋਣੇ, ਤਾਂ ਇਹ ਵੀ ਸੰਕੇਤ ਸਾਨੂੰ ਉਹ ਮਾਲਕ ਦਾ ਹੀ ਮਿਲ ਰਿਹਾ ਆ ਤੇ ਬਹੁਤ ਵਧੀਆ ਸੰਕੇਤ ਹੈ। ਜੇਕਰ ਸੁਪਨੇ ਦੇ ਵਿੱਚ ਕੁਝ ਨਹੀਂ ਕਿਹਾ ਤਾਂ ਬਹੁਤ ਹੀ ਵਧੀਆ ਸੰਕੇਤ ਹੈ, ਕਿਉਂਕਿ ਭੈਰੋ ਜਤੀ ਜੀ ਪੀਰਾਂ ਦੇ ਨਾਲ ਚੱਲਦੇ ਆ। ਮੋਹਰੇ ਜੋ ਹੈ ਪੀਰਾਂ ਦੇ ਉਹ ਭੈਰੋ ਜਤੀ ਜੀ ਦਾ ਪਹਿਰਾ ਚੱਲਦਾ ਹੈ, ਸੋ ਨਾਲ ਫਿਰ ਕਾਲਾ ਦਰਵੇਸ਼ ਵੀ ਚੱਲਦਾ ਹੈ। ਇਸ ਕਰਕੇ ਇਹ ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ ਹੈ, ਬਹੁਤ ਵਧੀਆ ਹੀ ਗੱਲ ਆ ਕਿ ਉਹ ਮਾਲਕ ਜੇਕਰ ਤੁਸੀਂ ਉਹਨਾਂ ਦੀ ਸੇਵਾ ਕਰਦੇ ਹੋ ਤੇ ਉਹ ਸੁਣਦਾ ਵੀ ਹੈ ਤੇ ਤੁਹਾਨੂੰ ਦਰਸ਼ਨ ਵੀ ਇਸ਼ਾਰਾ ਵੀ ਕਿਸੇ ਨਾ ਕਿਸੇ ਦੇ ਥਰੂ ਦਿੰਦਾ ਹੈ।
ਤੇ
ਕਿਉਂਕਿ ਜਦੋਂ ਅਸੀਂ ਸੇਵਾ ਕਰਦੇ ਜਾਂਦੇ ਹਾਂ ਤਾਂ ਫਿਰ ਸੇਵਾ ਦੇ ਨਾਲ ਨਾਲ ਉਹ ਮਾਲਕ ਕੋਈ ਨਾ ਕੋਈ ਸੰਕੇਤ ਇਨਸਾਨ ਨੂੰ ਦਿੰਦਾ ਹੀ ਰਹਿੰਦਾ ਹੈ, ਜਿੱਥੇ ਕਿ ਇਨਸਾਨ ਨੂੰ ਸਮਝਣਾ ਚਾਹੀਦਾ ਆ ਕਿ ਸਾਡੀ ਸੇਵਾ ਜੋ ਹੈ ਉਹ ਸਫਲ ਹੋ ਰਹੀ ਆ, ਕਬੂਲ ਹੋ ਰਹੀ ਆ। ਸੋ ਕਾਲੇ ਰੰਗ ਦੇ ਦਰਵੇਸ਼ ਦੇ ਜੇਕਰ ਸੁਪਨੇ ਵਿੱਚ ਦਰਸ਼ਨ ਹੁੰਦੇ ਹੈ ਤਾਂ ਵਧੀਆ ਹੀ ਗੱਲ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਮੇਨ ਵਿਸ਼ਾ ਹੈ ਕਿ ਜੇਕਰ ਕਿਸੇ ਨੇ ਕੱਲ੍ਹ ਦੇ ਦਿਨ ਵਰਤ ਰੱਖਣਾ ਹੈ, ਰੱਖਣਾ ਚਾਹੁੰਦਾ ਹੈ, ਸੋ ਇਹ ਤੁਹਾਡੀ ਆਪ ਦੀ ਜ਼ਿੰਮੇਵਾਰੀ ਹੈ ਕਿ ਅਸੀਂ ਰੱਖਣਾ ਚਾਹੁੰਦੇ ਹਾਂ। ਇਹ ਨਹੀਂ ਹੈ ਕਿ ਅਸੀਂ ਵੀਡੀਓ ਵਿੱਚ ਕਹਿ ਦਿੱਤਾ ਤਾਂ ਤੁਸੀਂ ਕੋਸ਼ਿਸ਼ ਕਰੋ। ਸੋ ਇਹ ਤੁਹਾਡਾ ਆਪ ਦਾ ਮਨ ਹੈ। ਜੇਕਰ ਮਨ ਟਿਕਦਾ ਹੈ ਕਿ ਮੈਂ ਇਹ ਕਰਮ ਕਰਨਾ ਹੈ ਤਾਂ ਜ਼ਰੂਰ ਕਰਨਾ ਜੀ। ਸੋ ਮਨ ਦੀ ਹਮੇਸ਼ਾ ਸੁਣਨੀ ਚਾਹੀਦੀ ਹੈ। ਸੋ ਚੰਗਾ ਕੰਮ ਕਰਨ ਲੱਗਿਆਂ ਜੇਕਰ ਮਨ ਗਵਾਹੀ ਭਰੇ ਤਾਂ ਫਿਰ ਉੱਥੇ ਚੰਗਾ ਕਰਮ ਕਰ ਲੈਣਾ ਚਾਹੀਦਾ ਹੈ। ਸੋ ਬਾਕੀ ਹੁਣ ਇੱਥੇ ਗੱਲ ਕਰੀਏ ਕਿ ਜਦੋਂ ਵਰਤ ਰੱਖਣਾ ਹੈ ਤੇ ਕੀ ਕਰਨਾ ਹੈ ਤੇ ਕਿਵੇਂ ਰੱਖਣਾ ਹੈ। ਸੋ ਧਿਆਨ ਦੇ ਨਾਲ ਇਹ ਵੀਡੀਓ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ ਜੇਕਰ ਰੱਖਣਾ ਚਾਹੁੰਦੇ ਹੋ। ਸੋ ਕੀ ਕਰਨਾ ਹੈ ਕਿ ਜਦੋਂ ਅਸੀਂ ਪੀਰਾਂ ਫਕੀਰਾਂ ਦੇ ਵਰਤ ਰੱਖੀਦੇ ਆ ਤੇ ਉਹਦੇ ਵਿੱਚ ਨਮਕ ਜਿਹੜਾ ਆ ਉਹ ਨਹੀਂ ਵਰਤਣਾ ਹੈ। ਸੋ ਮਿੱਠੀ ਚੀਜ਼ ਹੀ ਬਣਾਉਣੀ ਹੈ। ਸੋ ਬਾਕੀ ਜੇਕਰ ਕਈਆਂ ਦੀ ਆਦਤ ਹੁੰਦੀ ਕਿ ਚਾਰ ਵਜੇ ਉੱਠ ਕੇ ਵਰਤ ਪੀਰਾਂ ਫਕੀਰਾਂ ਦਾ ਰੱਖ ਲੈਣਾ, ਉਹ ਤਾਂ ਬਹੁਤ ਹੀ ਵਧੀਆ ਗੱਲ ਹੈ। ਪੈ ਜਦੋਂ ਅਸੀਂ ਪਹਿਲਾ ਪਹਿਰ ਖਤਮ ਹੁੰਦਾ ਹੈ, ਦੂਸਰਾ ਪਹਿਰ ਚੱਲਦਾ ਹੈ, ਤਾਂ ਦੂਸਰੇ ਪਹਿਰ ਦੇ ਵਿੱਚ ਵਰਤ ਰੱਖਣਾ ਵਧੀਆ ਹੀ ਗੱਲ ਹੈ, ਕਿਉਂਕਿ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਉੱਠ ਕੇ ਅਰਦਾਸਾਂ ਬੇਨਤੀਆਂ ਕਰਨੀਆਂ, ਵਰਤ ਰੱਖਣਾ ਬਹੁਤ ਹੀ ਚੰਗੀ ਗੱਲ ਹੈ। ਸੋ ਅਤੇ ਦੂਸਰੀ ਗੱਲ ਹੈ ਕਿ ਜੇਕਰ ਤੁਸੀਂ ਕੋਈ ਦਿਨ ਵਿੱਚ ਦਵਾਈ ਖਾਂਦੇ ਹੋ, ਦਵਾਈ ਲੱਗੀ ਹੋਈ ਆ ਅਤੇ ਸੇਵਾ ਵੀ ਕਰਦੇ ਹੋ, ਵਰਤ ਵੀ ਰੱਖਣਾ ਚਾਹੁੰਦੇ ਆ, ਉੱਥੇ ਪਹਿਲਾਂ ਕੀ ਕਰਨਾ ਹੈ ਕਿ ਮਿੱਠਾ ਪ੍ਰਸ਼ਾਦਾ ਤਿਆਰ ਕਰਨਾ ਹੈ।
ਤਾਂ
ਸੋ ਉਸ ਦਿਨ ਨਮਕ ਵਾਲੀ ਚੀਜ਼ ਕੋਈ ਵੀ ਨਾ ਖਾਓ। ਸੋ ਮਿੱਠਾ ਪ੍ਰਸ਼ਾਦਾ ਤਿਆਰ ਕਰ ਲਓ, ਮਿੱਠੀਆਂ ਰੋਟੀਆਂ ਬਣਾ ਲਓ ਅਤੇ ਨਾਲ ਸ਼ੱਕਰ ਪਾ ਕੇ ਦੁੱਧ ਦਾ ਭੋਗ ਪਹਿਲਾਂ ਆਪਣੇ ਪੀਰੋ ਮੁਰਸ਼ਿਦ ਨੂੰ ਲਗਾਓ, ਫਿਰ ਉਸ ਤੋਂ ਬਾਅਦ ਆਪ ਤੁਸੀਂ ਛਕ ਸਕਦੇ ਆ। ਸੋ ਨਮਕ ਵਾਲੀ ਚੀਜ਼ ਨਹੀਂ ਖਾਣੀ। ਸੋ ਦੁੱਧ ਜੇਕਰ ਪੀਣਾ ਹੈ ਤਾਂ ਸ਼ੱਕਰ ਪਾ ਕੇ ਹੀ ਪੀਓ ਅਤੇ ਸ਼ੱਕਰ ਪਾ ਕੇ ਹੀ ਪਹਿਲਾਂ ਦੁੱਧ ਜੋ ਤਿਆਰ ਕੀਤਾ ਹੈ ਉਹ ਆਪਣੇ ਮਾਲਕ ਨੂੰ ਭੋਗ ਲਗਾ ਦਿਓ। ਥੋੜ੍ਹੀ ਦੇਰ ਉਹ ਦਰਬਾਰ ਵਿੱਚ ਰੱਖੀ ਰੱਖੋ ਅਤੇ ਉਸ ਤੋਂ ਬਾਅਦ ਉਹੀ ਪ੍ਰਸ਼ਾਦਾ, ਉਹੀ ਦੁੱਧ ਚੱਕ ਕੇ ਤੁਸੀਂ ਆਪ ਸੇਵਨ ਕਰ ਸਕਦੇ ਆ। ਸੋ ਫਿਰ ਸਾਰੀ ਦਿਹਾੜੀ ਕੁਝ ਹੋਰ ਤਾਂ ਨਹੀਂ ਖਾਣਾ, ਪਰ ਦੁਪਹਿਰ ਦੇ ਵੇਲੇ ਇੱਕ ਕਰਮ ਕਰਨਾ। ਜੇਕਰ ਪਿਆਸ ਲੱਗਦੀ ਹੈ ਤਾਂ ਫਿਰ ਤੁਸੀਂ ਉਸ ਸਮੇਂ ਵੀ ਕੱਚੀ ਲੱਸੀ ਤਿਆਰ ਕਰਨੀ ਆ, ਵਿੱਚ ਸ਼ੱਕਰ ਪਾ ਕੇ ਕੱਚੀ ਲੱਸੀ ਤਿਆਰ ਕਰ ਲਓ, ਆਪਣੇ ਮਾਲਕ ਦਾ ਨਾਮ ਲੈ ਕੇ ਭੋਗ ਲਗਾ ਕੇ ਫਿਰ ਤੁਸੀਂ ਉਹ ਪੀ ਸਕਦੇ ਆ। ਅਤੇ ਉਸ ਤੋਂ ਬਾਅਦ ਸ਼ਾਮ ਨੂੰ ਜਦੋਂ ਵਰਤ ਖੋਲ੍ਹਣਾ ਹੈ, ਤਾਂ ਇਸ ਤਰ੍ਹਾਂ ਵਰਤ ਖੋਲ੍ਹਦੇ ਆ ਕਿ ਪਹਿਲਾਂ ਚੰਦਰਮਾ ਦੇ ਦਰਸ਼ਨ ਕਰਦੇ ਆ, ਫਿਰ ਹੀ ਵਰਤ ਖੋਲ੍ਹਦੇ ਆ।
ਕਈ ਇਨਸਾਨ
ਸੋ ਜੇਕਰ ਚੰਦਰਮਾ ਲੇਟ, ਜਿਨ੍ਹਾਂ ਦਿਨਾਂ ਦੇ ਵਿੱਚ ਲੇਟ ਨਿਕਲਦਾ ਹੈ, ਤਾਂ ਵੀ ਤੁਸੀਂ ਇਹ ਗੱਲ ਨਹੀਂ ਸੋਚਣੀ ਹੈ ਕਿ ਚੰਦਰਮਾ ਨਿਕਲੇ ਤਾਂ ਫਿਰ ਅਸੀਂ ਵਰਤ ਖੋਲ੍ਹਣਾ ਹੈ। ਸੋ ਮਨ ਵਿੱਚ ਸ਼ਰਧਾ ਹੋਣੀ ਚਾਹੀਦੀ ਹੈ, ਵਿਸ਼ਵਾਸ ਹੋਣਾ ਚਾਹੀਦਾ ਤੇ ਚੰਗਾ ਕਰਮ ਕਰਨਾ ਹੈ ਤੇ ਬੰਦਗੀ ਕਰਨੀ ਆ। ਤਾਂ ਜਦੋਂ ਵਰਤ ਖੋਲ੍ਹਣਾ ਹੈ ਸ਼ਾਮ ਨੂੰ, ਜਿਨ੍ਹਾਂ ਦਿਨਾਂ ਵਿੱਚ ਤੁਹਾਨੂੰ ਲੱਗਦਾ ਹੈ ਕਿ ਅੱਜ ਚੰਦਰਮਾ ਜਲਦੀ ਨਹੀਂ ਨਿਕਲਣਾ, ਕਿਉਂਕਿ ਗੋਟੀ ਲਾ ਕੇ ਵੀ ਚੰਦਰਮਾ ਨਿਕਲਦਾ ਹੈ, ਲੇਟ ਹੋ ਜਾਂਦੇ ਆ ਤੇ ਕਈਆਂ ਤੋਂ ਦਵਾਈ ਖਾਣੀ ਹੁੰਦੀ ਆ ਤੇ ਨਹੀਂ ਉਹ ਟਾਈਮ ਥੋੜ੍ਹਾ ਕੱਢ ਸਕਦੇ। ਸੋ ਇਸ ਕਰਕੇ ਜਦੋਂ ਵੀ ਸੂਰਜ ਅਸਤ ਹੁੰਦਾ ਹੈ, ਉਸ ਤੋਂ ਬਾਅਦ ਤੁਸੀਂ ਆਪਣੇ ਮਾਲਕ ਦੇ ਨਾਮ ਦਾ ਪ੍ਰਸ਼ਾਦ ਤਿਆਰ ਕਰੋ, ਨਿਆਜ਼ ਤਿਆਰ ਕਰੋ। ਨਿਆਜ਼ ਤਿਆਰ ਕਰਕੇ ਉਸ ਤੋਂ ਬਾਅਦ ਤੁਸੀਂ ਭੋਗ ਲਗਾ ਕੇ ਆਪ ਪਹਿਲਾਂ ਮਿੱਠੀ ਚੀਜ਼ ਹੀ, ਉਹ ਪ੍ਰਸ਼ਾਦ ਹੀ ਖਾਣਾ ਹੈ, ਉਸ ਤੋਂ ਬਾਅਦ ਤੁਸੀਂ ਰੋਟੀ ਖਾ ਸਕਦੇ ਆ। ਸੋ ਇਹ ਕਰਮ ਕਰਨਾ ਜੀ। ਸੋ ਬਾਕੀ ਇੱਥੇ ਇੱਕ ਨਾਲ ਦੀ ਨਾਲ ਹੋਰ ਗੱਲ ਦੱਸ ਦਈਏ ਕਿ ਕੱਲ੍ਹ ਦੇ ਦਿਨ ਜੇਕਰ ਵਰਤ ਰੱਖਣਾ ਵੀ ਚਾਹੁੰਦੇ ਹੋ, ਇੱਕ ਤਾਂ ਜੇਠਾ ਵੀਰਵਾਰ ਹੈ, ਇੱਕ ਗਿਆਰ੍ਹਵੀਂ ਹੈ। ਸੋ ਇਹ ਨਹੀਂ ਦੇਖਣਾ ਕਿ ਅਸੀਂ ਇੱਕ ਪ੍ਰਸ਼ਾਦ ਵਿੱਚ ਹੀ ਸਾਰਨਾ ਹੈ। ਜੇਕਰ ਗਿਆਰ੍ਹਵੀਂ ਵੀ ਦੇਣਾ ਚਾਹੁੰਦੇ ਹੋ ਤਾਂ ਗਿਆਰ੍ਹਵੀਂ ਦਾ ਪ੍ਰਸ਼ਾਦ ਵੱਖਰਾ ਬਣਾ ਲਓ, ਵੱਖਰਾ ਤਿਆਰ ਕਰ ਲਓ ਜਾਂ ਲੈ ਆਓ ਬੇਸਣ ਦਾ ਪ੍ਰਸ਼ਾਦ ਲਿਆ ਕੇ ਮੱਥਾ ਟੇਕ ਦਿਓ, ਅਤੇ ਉਹ ਤੁਹਾਡੀ ਆਪ ਦੀ ਇੱਛਾ ਹੈ ਕਿ ਕਿਸ ਤਰ੍ਹਾਂ ਕਰਨਾ ਹੈ। ਅਤੇ ਵੀਰਵਾਰ ਦਾ ਪ੍ਰਸ਼ਾਦ ਜੋ ਤੁਸੀਂ ਵਰਤ ਰੱਖਣਾ ਹੈ ਉਹ ਅਲੱਗ ਤੋਂ ਹੀ ਤਿਆਰ ਕਰਨਾ ਹੈ, ਕਿਉਂਕਿ ਜਿਹੜੇ ਪੀਰ ਦਾ ਦਿਨ ਹੈ ਉਹਦਾ ਨਿਗਮਾ ਪਾ ਕੇ ਹੀ ਪ੍ਰਸ਼ਾਦ ਵੰਡਿਆ ਜਾਂਦਾ ਹੈ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ ਜੀ। ਬਾਕੀ ਜਦੋਂ ਵੀ ਚੰਗਾ ਕਰਮ ਕਰਨਾ ਹੈ, ਜੇਕਰ ਚਾਹੁੰਦੇ ਹੋ ਕਿ ਇਹ ਦਿਨ ਅਸੀਂ ਆਪਣੇ ਮਾਲਿਕ ਲਈ ਹੀ ਕੱਢਣਾ ਆ ਤੇ ਉਹ ਪਰਮਾਤਮਾ ਨੂੰ ਯਾਦ ਰੱਖਣਾ ਹੈ, ਬੰਦਗੀ ਕਰਨੀ ਹੈ ਤੇ ਪੂਰੇ ਵਿਸ਼ਵਾਸ ਦੇ ਨਾਲ ਕੋਈ ਅਰਦਾਸ ਬੇਨਤੀ ਕਰਨੀ ਹੈ, ਪੂਰਾ ਵਿਸ਼ਵਾਸ ਰੱਖ ਕੇ ਅਰਦਾਸਾਂ ਕਰਨੀਆਂ ਹੈ, ਤਾਂ ਫਿਰ ਉਹ ਅਰਦਾਸਾਂ ਜਿਹੜੀਆਂ ਆ ਮਾਲਕ ਦੇ ਘਰ ਪਹੁੰਚਦੀਆਂ ਹੈ। ਸੋ ਜਦੋਂ ਨਿਹਚਾ ਭਾਵਨਾ ਨਾਲ ਵਿਸ਼ਵਾਸ ਰੱਖ ਕੇ ਸੁਰਤੀ ਉਸ ਦਿਨ ਹੋਰ ਪਾਸੇ ਨਹੀਂ ਲਿਜਾਣੀ, ਨਾ ਹੀ ਫੋਨ ਚਲਾ ਕੇ ਟਾਈਮ ਪਾਸ ਕਰਨਾ ਕਿ ਮੇਰਾ ਅੱਜ ਵਰਤ ਆ ਅਤੇ ਮੈਂ ਫੋਨ ਚਲਾ ਚਲਾ ਕੇ ਇਹ ਦਿਨ ਕੱਢ ਲਵਾਂ, ਬਿਲਕੁਲ ਵੀ ਨਹੀਂ, ਕਿਉਂਕਿ ਫਿਰ ਵਰਤ ਰੱਖੇ ਦਾ ਫਾਇਦਾ ਨਹੀਂ। ਜੇਕਰ ਲਾਭ ਲੈਣਾ ਹੈ ਤਾਂ ਫਿਰ ਸਾਰੀ ਦਿਹਾੜੀ ਬੰਦਗੀ ਕਰੋ, ਉਸ ਪਰਮਾਤਮਾ ਦੀ ਤਰਫ ਧਿਆਨ ਨੂੰ ਜੋੜ ਕੇ ਰੱਖੋ, ਤਾਂਹੀਓ ਅੱਛਾ ਫਲ ਮਿਲ ਸਕਦਾ ਹੈ, ਫਿਰ ਮਾਲਕ ਦੀ ਕਿਰਪਾ ਹੋ ਸਕਦੀ ਹੈ। ਪੂਰੇ ਵਿਸ਼ਵਾਸ ਨਾਲ, ਲਗਨ ਦੇ ਨਾਲ ਇਹ ਕਰਮ ਕਰਨਾ ਹੈ।